ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਹਾਂ, ਫਰੈਂਡ ਆ ਮੇਰਾ।
ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ ਹੈ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਹਾਂ।
ਨਹੀਂ, ਵੈਸੇ ਚੌਂਕੀ ਹੈ ਮੈਮ ਇਹ।
ਸਰ ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ।
ਮੇਰਾ ਫਰੈਂਡ ਹੈ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੈਂ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ ਮੈਂ।
ਜਿਹੜੇ ਬੰਦੇ ਸਸਪੈਂਡ ਹੋਣੇ ਤੇ ਨੌਕਰੀ ਬਰਖਾਸਤ ਹੋਣੇ ਚਾਹੀਦੇ ਆ, ਜਿਹੜੇ ਜਨਾਨੀਆਂ ਨੂੰ ਮਾਰਦੇ ਆ। ਸਾਡੇ ਭਰਜਾਈ ਨੂੰ ਥੱਪੜ ਮਾਰੇ ਉੱਪਰ
ਮੀਡੀਆ ਪਰਸਨ ਆਹ ਦੇਖ ਲਓ ਕਿੱਦਾਂ ਕੁੱਟਿਆ ਇਹਨਾਂ ਨੇ, ਉਹ ਮੁਲਾਜ਼ਮ ਨੇ ਕੁੱਟਿਆ ਇਹਨਾਂ ਨੇ।
ਇੱਥੇ ਆ ਗਈ, ਕਹਿੰਦਾ ਅਹ, ਇੱਥੇ ਕੀ ਕਰਨ ਆਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਵੀ ਕੋਈ ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਹੱਥ ਆ ਦੇਣੀਆਂ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ। ਆ ਜਿਹੜਾ ਅੰਦਰ ਹੈ, ਉਹ ਜਿਹੜਾ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ। ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ? ਕਹਿੰਦਾ ਫੁੱਲ ਟੈਟ ਔਰ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ, ਬੱਸ ਅੱਡੇ ਹੀ। ਮੰਗ ਕੀ ਸਾਡੇ ਉਹ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਸਸਪੈਂਡ ਕੀਤਾ ਜਾਵੇ।
ਸਸਪੈਂਡ ਕੀਤਾ ਜਾਵੇ ਕਿ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਾਰੇ ਇੱਥੇ। ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ, ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ।
ਹੱਥ ਥੱਲੇ।
ਅਸੀਂ ਹੱਥ ਜੋੜੇ, ਮਿੰਤਾ ਕੀਤੀਆਂ, ਬੜਾ ਖੜਕਾਇਆ ਗੇਟ। ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ, ਉਹਨੂੰ ਲੰਬੇ ਪਾ ਕੇ ਕੁੱਟਣ ਲੱਗੇ। ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਆ, ਠੀਕ ਆ, ਦੋਨਾਂ ਤਰ੍ਹਾਂ ਨੇ ਕੋਈ ਗਲਤੀ ਕੀਤੀ ਆ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੇ ਪਾਣਾ ਮੁੰਡਾ ਮੋਨਾ ਜਿਹੜਾ ਬੈਂਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾ ਕਰਕੇ ਕਹਿੰਦਾ ਫਿਰ ਕੀ ਹੋ ਗਿਆ? ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ।
ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ।
ਕਹਿੰਦਾ ਤੁਹਾਡੇ ਲੱਤਾਂ ਭਾਰ ਸਾਨੂੰ ਕਹਿੰਦਾ
ਨਹੀਂ, ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ।
ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ, ਕਹਿੰਦਾ ਤੁਸੀਂ ਕੌਣ ਹੋ? ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਤੇ ਚਪੇੜ ਮਾਰਤੀ।
ਮਾਰੀ ਇਹ ਬੰਦੇ।
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਕਿਸ ਗੱਲੋਂ ਮਾਰੀ?
ਆਹ ਮੁਲਾਜ਼ਮ ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਉੱਟੋ ਸਾਨੂੰ ਡਰਾ ਰਿਹਾ।
ਆਹ ਦੱਸ ਦਿਓ, ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ।
ਇਹ
ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲਾਅ ਇਨ ਕੰਟਰੋਲ, ਕੋਈ ਕੰਟਰੋਲ ਨਹੀਂ। ਤੁਹਾਡੇ ਡਰਿੰਕ is drink ਕਿਰਤ ਕਰਦੇ ਨੇ ਆ ਮੁਲਾਜ਼ਮ ਸਾਨੂੰ ਧਮਕੀਆਂ ਦਿੰਦਾ।
ਨਹੀਂ, ਉਹ ਉਹਨਾਂ ਨਹੀਂ, ਇਹ ਮੰਨਦੇ ਹੋ ਤੁਸੀਂ? ਉਹ ਕਹਿੰਦੇ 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 ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ, ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ ਘਰੇ, ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਲੇਡੀ ਲੇਡੀਜ਼ ਨਾਲ ਕੋਈ ਹੋਈ ਹੈ?
ਹਾਂਜੀ, ਚਪੇੜ ਮਾਰੀ ਇਹਨੇ ਲੜੀ ਦੇ ਦੇ।
ਇਹਨੇ ਲੇਡੀਜ਼ ਦੇ ਚਪੇੜ ਮਾਰੀ ਆ, ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ।
ਇੱਥੇ ਕੈਮਰੇ ਲੱਗੇ, ਕਢਾ ਲਓ, ਕੈਮਰੇ ਲੱਗੇ, ਕਢਾ ਲਓ। ਮੇਰੀ ਮਾਂ ਦੀ ਬਾਹ ਫੜੀ ਰੱਖੀ ਉਹਨੇ, ਮੇਰੀ ਮਾਂ ਦੀ ਬਾਹ ਫੜੀ ਰੱਖੀ ਜੀ।
ਮੁਲਾਜ਼ਮ ਕਹਿੰਦਾ
ਕੈਮਰੇ ਕਿਤੇ ਕਢਾ ਲਓ, ਲੱਕ ਚ ਦੁੱਧ ਦਾ ਦੁੱਧ,
ਸੱਠ
ਓਕੇ
ਪਾਣੀ ਦਾ ਪਾਣੀ।
ਸੱਠ ਸਾਲ ਦੀ ਜਨਾਨੀ ਉਹਨੇ ਬਾਂਹ ਫੜੀ ਰੱਖੀ।
ਇੱਥੇ ਇੱਥੇ ਬੰਦੇ ਬੱਸ ਵਾਲੇ ਖੜੇ ਹੋਏ।
ਇਹ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ?
ਇਹ ਇਹਨਾਂ ਦੇ ਗਾਰਡੀਅਨ ਨੇ ਜੀ। ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ ਬਸ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਪ- ਜਦੋਂ ਅਸੀਂ ਕਿਸੇ ਦਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਨੇ ਸਾਡੇ ਪ੍ਰਤੀ ਕੁਝ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀ?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਹਾਂ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨਾਂ ਆਰੋਪ ਲਾਏ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਆ ਤਾਂ ਸੋ that ਉਹਨੂੰ ਐਂ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ। ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ ਜਿਹੜੇ ਦਾਰੂ ਪੀ ਰਹੇ ਸੀ?
ਇਹ ਦੋ ਹੀ ਬੰਦੇ ਸੀਗੇ ਜੀ, ਦੋ ਹੀ ਬੰਦੇ ਆਪਸ 'ਚ ਲੜ ਰਹੇ ਸੀ ਦਾਰੂ ਦੀ ਹਾਲਤ, ਸ਼ਰਾਬੀ ਹਾਲਤ 'ਚ।
ਕਿ- ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ ਵੀ, ਮੁਲਾਜ਼ਮਾਂ ਦੇ ਵੀ ਇਲਜ਼ਾਮ ਲਾਉਂਦੇ, ਕਹਿੰਦੇ ਮੁਲਾਜ਼ਮ।
ਦੇਖੋ, ਹੁਣ ਮ- ਉਹਨਾਂ ਦਾ ਤਾਂ ਕੁਝ ਵੀ ਕਹਿਣਾ ਆ, ਪਰ ਅਸੀਂ ਤਾਂ ਆਪਣੀ ਡਿਊਟੀ ਕਰਦੇ ਪਏ ਸੀ। ਹੁਣ ਮੁਲਾ- ਮੁਲਾਜ਼ਾ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਚੱਲੇ ਹਾਂ।
ਇਹ ਇੱਕ ਹੁਣ ਇੱਥੇ ਆਟੋ ਡਰਾਈਵਰ ਹੈਗੇ ਜੀ, ਆਟੋ ਚਾਲਕ ਹੈਗੇ, ਕਾਕਾ ਹੈਗਾ ਤੇ ਰਵੀ ਹੈਗਾ, ਜਿਹਨੇ ਦਾਰੂ ਪੀਤੀ ਹੋਈ ਸੀ ਰਵਿੰਦਰ ਦੀ, ਤੇ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈ ਝਗੜਾ ਹੋਇਆ। ਉਹ ਚੌਂਕੀ ਆਇਆ ਸੀਗਾ ਤੇ ਹੁਣ ਉਹਨੂੰ ਦੇਖ ਰਹੇ ਆ ਜੀ ਕੀ ਕੀ ਹੈਗਾ ਮਸਲਾ, ਉਹਨੂੰ ਵੈਰੀਫਾਈ ਕਰ ਰਹੇ ਆ। ਉਹੀ ਹੁਣ ਵੈਰੀਫਾਈ ਕਰਦੇ ਜੀ। ਦਾਰੂ ਫਿਲਹਾਲ ਪੀਤੀ ਹੋਈ ਹੈ ਜੋ ਦੇਖਣ ਤੋਂ ਲੱਗ ਰਿਹਾ ਹੈਗਾ। ਦੋਨੋਂ ਹੀ ਇਕੱਠੇ ਦੋਸਤ ਨੇ ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਤੇ ਆਪਸ ਦੇ ਵਿੱਚ ਦਾਰੂ ਪੀ ਕੇ ਲੜ ਪਏ ਨੇ ਜੀ। ਸੋ ਹੁਣ ਉਹਨੂੰ ਵੈਰੀਫਾਈ ਕਰ ਰਹੇ ਆ। ਨਹੀਂ, ਉਹ ਇਹ ਕਹਿ ਰਹੇ ਹੈਗੇ ਹੁਣ ਉਹ ਨਾਲ ਆਈਆਂ ਨੇ ਲੇਡੀਜ਼ ਜਿਹੜੀਆਂ ਉਹਨਾਂ ਦੇ ਹੈਗੀਆਂ ਨੇ, ਉਹਨਾਂ ਦੇ ਪੇਰੈਂਟਸ ਵਗੈਰਾ ਹੈਗੇ ਨੇ ਤੇ ਉਹ ਨਾਲ ਆਏ ਨੇ, ਤੇ ਉਹ ਵੀ ਕਹਿ ਰਹੇ ਹੈਗੇ ਜੀ ਕਿ ਸਾਡੇ ਬੰਦੇ ਦੀ ਗਲਤੀ ਨਹੀਂ ਹੈ, ਉਹ ਕਹਿ ਰਹੇ ਹੈਗੀ ਹੈ। ਸੋ ਉਹਨੂੰ ਵੈਰੀਫਾਈ ਕਰਾਂਗੇ, ਉਹ ਦੇਖ ਲੈਂਦੇ ਆ ਜੀ ਕੀ ਮਸਲਾ ਹੈਗਾ, ਉਹਨੂੰ ਵੈਰੀਫਾਈ ਕਰਕੇ।
ਨਹੀਂ, ਇੱਕ ਕੁੜੀ ਅੰਦਰ ਨਹੀਂ ਵੈਸੇ ਰਾਤ
ਇਹ ਰਾਤ ਨੂੰ ਹੁਣ ਮੈਂ ਜਿਹੜੀ ਚੀਜ਼ ਹਲੇ ਮੇਰੇ ਧਿਆਨ 'ਚ ਨਹੀਂ ਹੈਗੀ, ਉਹਨੂੰ ਵੈਰੀਫਾਈ ਕਰਕੇ ਫਿਰ ਤੁਹਾਨੂੰ ਪਤਾ ਦੱਸ ਦਾਂਗੇ ਜੀ। ਠੀਕ ਹੈ ਜੀ।